ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ।
ਜਲਦੀ ਜੱਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ।
ਕਿਉਂ ਜ਼ਕਰੀਆ ਖਾਨ, ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ? ਮੇਰੀ ਸਿੱਖੀ ਕੇਸਾਂ ਨਾਲ ਤੋੜ ਨਿਭੇਗੀ ਤੇ ਤੇਰਾ ਮੂੰਹ ਦੀਨ ਦੁਨੀਆ ਵਿੱਚ ਕਾਲਾ ਹੋਵੇਗਾ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਤਾਰੂ ਸਿੰਘ, ਖੋਪੜੀ ਲੁਹਾਣੀ ਕੋਈ ਖੇਡ ਨਹੀਂ। ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ।
ਲਖਪਤ ਰਾਏ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਿਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।